ਪਿਆਰੇ ਬੇਟਾ, ਸਤਿ ਸ਼੍ਰੀ ਅਕਾਲ। ਬੇਟਾ, ਅੱਜ ਆਪਾਂ ਭਾਜ ਅਭਾਜ ਸੰਖਿਆਵਾਂ ਨੂੰ ਲੈ ਕੇ ਕੁਝ ਸਵਾਲਾਂ ਦਾ ਅਭਿਆਸ ਕਰਾਂਗੇ। ਭਾਜ ਅਭਾਜ ਸੰਖਿਆਵਾਂ ਦੇ ਨਾਲ ਸੰਬੰਧਿਤ ਪੇਪਰ ਦੇ ਵਿੱਚ ਤਿੰਨ ਚਾਰ ਸਵਾਲ ਤੱਕ ਵੀ ਆ ਜਾਂਦੇ ਹਨ। ਇਸ ਲਈ ਪਿਆਰੇ ਬੱਚਿਓ, ਤੁਸੀਂ ਇਸ ਦਾ ਖੂਬ ਅਭਿਆਸ ਕਰਨਾ ਹੈ ਤੇ ਇਸ ਨੂੰ ਬੜੀ ਚੰਗੀ ਤਰ੍ਹਾਂ ਸਮਝਣਾ ਹੈ। ਭਾਜ ਅਤੇ ਅਭਾਜ ਸੰਖਿਆਵਾਂ ਨਾਲ ਸੰਬੰਧਿਤ ਸਵਾਲ। ਪਿਆਰੇ ਬੱਚਿਓ, ਪਹਿਲਾਂ ਆਪਾਂ ਜਾਣ ਲੈਂਦੇ ਹਾਂ ਅਭਾਜ ਸੰਖਿਆ ਕੀ ਹੁੰਦੀ ਹੈ। ਉਹ ਸੰਖਿਆਵਾਂ ਜਿਸ ਦੇ ਸਿਰਫ ਦੋ ਹੀ ਗੁਣਨਖੰਡ ਹੋਣ, ਉਹਨਾਂ ਨੂੰ ਅਭਾਜ ਸੰਖਿਆਵਾਂ ਕਹਿੰਦੇ ਹਨ। ਜਿਵੇਂ ਆਪਾਂ ਲਿਆ ਸਤਾਰਾਂ, ਸਤਾਰਾਂ ਦੇ ਆਪਾਂ ਗੁਣਨਖੰਡ ਬਣਾਈਏ ਇੱਕ ਇੱਕ। ਪਿਆਰੇ ਬੱਚਿਓ, ਹਰੇਕ ਹੀ ਸੰਖਿਆ ਦਾ ਗੁਣਨਖੰਡ ਹੁੰਦਾ ਹੈ। ਇਸੇ ਤਰ੍ਹਾਂ ਸਤਾਰਾਂ ਸੰਖਿਆ ਆਪ ਵੀ ਆਪਣੇ ਆਪ ਦਾ ਗੁਣਨਖੰਡ ਹੁੰਦੀ ਹੈ। ਭਾਵ ਜਿਸ ਸੰਖਿਆ ਦੇ ਸਿਰਫ ਦੋ ਹੀ ਗੁਣਨਖੰਡ ਹੋਣ, ਉਹ ਸੰਖਿਆ ਅਭਾਜ ਸੰਖਿਆ ਹੁੰਦੀ ਹੈ। ਪਿਆਰੇ ਬੱਚਿਓ, ਸਾਡੀ ਭਾਸ਼ਾ ਦੇ ਵਿੱਚ ਇਹ ਵੀ ਕਹਿ ਸਕਦੇ ਹਾਂ ਕਿ ਉਹ ਸੰਖਿਆ ਜਿਹੜੀ ਕਿਸੇ ਵੀ ਪਹਾੜੇ ਵਿੱਚ ਨਾ ਆਉਂਦੀ ਹੋਵੇ, ਭਾਵ ਕਿਸੇ ਵੀ ਹੋਰ ਸੰਖਿਆ ਦੇ ਪਹਾੜੇ ਵਿੱਚ, ਜਿਵੇਂ ਦੋ ਦਾ ਪਹਾੜਾ ਪੜ੍ਹੀਏ, ਕੀ ਸਤਾਰਾਂ ਆਉਂਦਾ ਹੈ? ਨਹੀਂ ਆਉਂਦਾ। ਤਿੰਨ ਦਾ ਪਹਾੜਾ ਪੜ੍ਹੀਏ, ਕੀ ਤਿੰਨ ਦੇ ਪਹਾੜੇ 'ਚ ਸਤਾਰਾਂ ਆਉਂਦਾ ਹੈ? ਨਹੀਂ ਆਉਂਦਾ। ਪਿਆਰੇ ਬੱਚਿਓ, ਦੋ ਤੋਂ ਲੈ ਕੇ ਸੋਲਾਂ ਤੱਕ ਦੇ ਪਹਾੜਿਆਂ ਵਿੱਚ ਸਤਾਰਾਂ ਕਿਸੇ ਵੀ ਪਹਾੜੇ ਵਿੱਚ ਨਹੀਂ ਆਉਂਦਾ। ਇਹਦੇ ਸਿਰਫ ਦੋ ਹੀ ਗੁਣਨਖੰਡ ਹਨ, ਇੱਕ ਤੇ ਸਤਾਰਾਂ, ਕਿਉਂਕਿ ਇੱਕ ਹਰੇਕ ਸੰਖਿਆ ਦਾ ਗੁਣਨਖੰਡ ਹੁੰਦਾ ਹੈ ਅਤੇ ਸੰਖਿਆ ਖੁਦ ਵੀ ਆਪਣੇ ਆਪ ਦਾ ਗੁਣਨਖੰਡ ਹੁੰਦੀ ਹੈ। ਇਸ ਦੇ ਸਿਰਫ ਦੋ ਹੀ ਗੁਣਨਖੰਡ ਹੁੰਦੇ ਹਨ। ਇਸ ਨੂੰ ਅਭਾਜ ਸੰਖਿਆ ਕਹਿੰਦੇ ਹਨ। ਭਾਜ ਸੰਖਿਆਵਾਂ, ਪਿਆਰੇ ਬੱਚਿਓ, ਉਹ ਸੰਖਿਆਵਾਂ ਜਿਸ ਦੇ ਦੋ ਤੋਂ ਵੱਧ ਗੁਣਨਖੰਡ ਹੋਣ, ਉਹਨਾਂ ਨੂੰ ਭਾਜ ਸੰਖਿਆਵਾਂ ਕਹਿੰਦੇ ਹਨ। ਆਪਾਂ ਦੇਖ ਲੈਂਦੇ ਹਾਂ ਪਿਆਰੇ ਬੱਚਿਓ, ਆਪਾਂ ਦਸ ਦੇ ਗੁਣਨਖੰਡ ਬਣਾ ਲੈਂਦੇ ਹਾਂ। ਦਸ ਦਾ ਇੱਕ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇੱਕ ਹਰੇਕ ਸੰਖਿਆ ਦਾ ਗੁਣਨਖੰਡ ਹੁੰਦਾ ਹੈ। ਦੋ, ਪਿਆਰੇ ਬੱਚਿਓ, ਦੋ ਦਸ ਦੇ ਪਹਾੜੇ ਵਿੱਚ ਵੀ ਆਉਂਦਾ ਹੈ, ਪੰਜ ਦਸ ਪੰਜ ਦੇ ਪਹਾੜੇ ਵਿੱਚ ਵੀ ਆਉਂਦਾ ਹੈ ਤੇ ਸੰਖਿਆ ਆਪ ਦਸ। ਦਸ ਦੇ ਦੋ ਤੋਂ ਵੱਧ ਚਾਰ ਗੁਣਨਖੰਡ ਹਨ। ਪਿਆਰੇ ਬੱਚਿਓ, ਇਹ ਸੰਖਿਆ ਭਾਜ ਸੰਖਿਆ ਹੈ। ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਉਹ ਸੰਖਿਆ ਜਿਹੜੀ ਇੱਕ ਅਤੇ ਆਪਦੇ ਆਪ ਤੋਂ ਬਿਨਾਂ ਕਿਸੇ ਹੋਰ ਦੇ ਪਹਾੜੇ ਵਿੱਚ ਆਉਂਦੀ ਹੈ, ਉਹ ਸੰਖਿਆ ਭਾਜ ਸੰਖਿਆ ਹੈ। ਜਿਵੇਂ ਦਸ ਦੋ ਦੇ ਪਹਾੜੇ ਵਿੱਚ ਵੀ ਆਉਂਦਾ ਹੈ, ਦਸ ਪੰਜ ਦੇ ਪਹਾੜੇ ਵਿੱਚ ਵੀ ਆਉਂਦਾ ਹੈ। ਤਾਂ ਇਹ ਸੰਖਿਆ ਭਾਜ। ਉਹ ਸੰਖਿਆ ਜਿਹੜੀ ਕਿਸੇ ਦੇ ਪਹਾੜੇ ਵਿੱਚ ਨਾ ਆਵੇ, ਉਹ ਸੰਖਿਆ ਹੁੰਦੀ ਹੈ ਅਭਾਜ। ਸਾਡਾ ਪਹਿਲਾ ਸਵਾਲ ਹੈ, ਦੋ ਹਜ਼ਾਰ ਇੱਕ ਸੌ ਪੱਚੀ ਦੇ ਅਭਾਜ ਗੁਣਨਖੰਡ ਬਣਾਓ। ਪਿਆਰੇ ਬੱਚਿਓ, ਇਸ ਲਈ ਆਪਾਂ ਭਾਗ ਵਿਧੀ ਦੀ ਵਰਤੋਂ ਕਰਾਂਗੇ।
ਦੋ ਹਜ਼ਾਰ ਇੱਕ ਸੌ ਪੱਚੀ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਕਿ ਇਹ ਸੰਖਿਆ ਦੋ ਤੇ ਵੰਡੀ ਜਾ ਸਕਦੀ ਹੈ। ਜਿਹੜੀ ਸੰਖਿਆ ਦੇ ਇਕਾਈ ਵਾਲੇ ਸਥਾਨ ਤੇ ਜਿਸਤ ਅੰਕ ਹੋਵੇਗਾ, ਉਹ ਸੰਖਿਆ ਦੋ ਤੇ ਵੰਡੀ ਜਾ ਸਕਦੀ ਹੈ। ਪੰਜ ਟਾਂਕ ਸੰਖਿਆ ਹੈ, ਇਸ ਕਰਕੇ ਇਹ ਦੋ ਤੇ ਨਹੀਂ ਵੰਡੀ ਜਾ ਸਕਦੀ। ਫਿਰ ਆਪਾਂ ਦੇਖਾਂਗੇ ਤਿੰਨ ਤੇ। ਪਿਆਰੇ ਬੱਚਿਓ, ਸੰਖਿਆ ਦੇ ਅੰਕਾਂ ਦਾ ਜੋੜ ਜੇ ਤਿੰਨ ਦੇ ਪਹਾੜੇ ਵਿੱਚ ਆਂਦਾ ਹੈ ਤਾਂ ਸੰਖਿਆ ਤਿੰਨ ਤੇ ਵੀ ਪੂਰੀ ਵੰਡੀ ਜਾ ਸਕਦੀ ਹੈ। ਦੋ ਇੱਕ ਤਿੰਨ ਤੇ ਦੋ ਪੰਜ ਤੇ ਪੰਜ ਦਸ, ਦਸ ਤਿੰਨ ਦੇ ਪਹਾੜੇ ਵਿੱਚ ਨਹੀਂ ਆਉਂਦਾ ਹੈ, ਇਸ ਕਰਕੇ ਸੰਖਿਆ ਤਿੰਨ ਤੇ ਵੀ ਪੂਰੀ ਨਹੀਂ ਵੰਡੀ ਜਾ ਸਕਦੀ। ਚਾਰ, ਚਾਰ ਦੇ ਪਹਾੜੇ ਵਿੱਚ ਵੰਡਣ ਵਾਸਤੇ ਪਿਆਰੇ ਬੱਚੋ, ਇਹ ਜਿਹੜਾ ਇਕਾਈ ਵਾਲਾ ਅੰਕ ਹੈ ਇਹ ਜਿਸਤ ਹੋਣਾ ਚਾਹੀਦਾ ਹੈ ਤੇ ਪਿਛਲੇ ਦੋ ਅੰਕ ਚਾਰ ਦੇ ਪਹਾੜੇ ਵਿੱਚ ਪੂਰੇ ਪੂਰੇ ਆਉਣੇ ਚਾਹੀਦੇ ਹਨ, ਤਾਂ ਇਹ ਸੰਖਿਆ ਚਾਰ ਤੇ ਪੂਰੀ ਵੰਡੀ ਜਾਵੇਗੀ। ਇੱਥੇ ਪੰਜ ਹੈ ਪਿਆਰੇ ਬੱਚੋ, ਇਹ ਚਾਰ ਤੇ ਵੀ ਨਹੀਂ, ਪੰਜ ਤੇ ਇਹ ਸੰਖਿਆ ਪੂਰੀ ਵੰਡੀ ਜਾਵੇਗੀ। ਇਕਾਈ ਦਾ ਅੰਕ, ਕਿਸੇ ਵੀ ਸੰਖਿਆ ਦੇ ਇਕਾਈ ਦਾ ਅੰਕ ਜਦੋਂ ਜ਼ੀਰੋ ਜਾਂ ਪੰਜ ਹੋਵੇ ਤਾਂ ਉਹ ਸੰਖਿਆ ਪੰਜ ਦੇ ਪਹਾੜੇ ਤੇ ਪੂਰੀ ਪੂਰੀ ਵੰਡੀ ਜਾਵੇਗੀ। ਤਾਂ ਇਸ ਨੂੰ ਅਸੀਂ ਪੰਜ ਤੇ ਭਾਗ ਕਰਾਂਗੇ ਪਿਆਰੇ ਬੱਚਿਓ। ਪੰਜ ਚੌਕੇ ਵੀਹ, ਪੰਜ ਦੂਣੀ ਦਸ ਤੇ ਪੰਜ ਪੰਜ ਪੱਚੀ। ਪੰਜ ਤੇ ਭਾਗ ਕਰਕੇ ਇਸ ਨੂੰ ਆ ਜਾਵੇਗਾ ਚਾਰ ਸੌ ਪੱਚੀ। ਤਾਂ ਪਿਆਰੇ ਬੱਚਿਓ, ਆਪਾਂ ਫੇਰ ਇਹਨੂੰ ਭਾਗ ਕਰਾਂਗੇ ਤਾਂ ਪਹਿਲਾਂ ਇਹ ਦੋ ਤੇ ਨਹੀਂ ਜਾਏਗੀ, ਤਿੰਨ ਤੇ, ਚਾਰ ਤੇ ਦੋ ਛੇ ਤੇ ਪੰਜ ਗਿਆਰਾਂ, ਗਿਆਰਾਂ ਤਿੰਨ ਦੇ ਪਹਾੜੇ ਵਿੱਚ ਨਹੀਂ ਆਉਂਦਾ, ਇਹ ਤਿੰਨ ਤੇ ਵੀ ਨਹੀਂ ਜਾਵੇਗੀ, ਇਹ ਚਾਰ ਤੇ ਵੀ ਨਹੀਂ ਜਾਵੇਗੀ। ਇਕਾਈ ਦਾ ਅੰਕ ਪੰਜ ਹੈ, ਇਸ ਲਈ ਇਹ ਪੰਜ ਤੇ ਫੇਰ ਜਾਵੇਗੀ। ਪੰਜ ਅੱਠ ਚਾਲੀ, ਪੰਜ ਪੰਜ ਪੱਚੀ, ਪਚਾਸੀ। ਪਿਆਰੇ ਬੱਚਿਓ, ਚਾਰ ਸੌ ਪੱਚੀ ਨੂੰ ਪੰਜ ਤੇ ਭਾਗ ਕਰਕੇ ਆ ਜਾਵੇਗਾ ਪਚਾਸੀ। ਇਸ ਨੂੰ ਫੇਰ ਆਪਾਂ ਭਾਗ ਕਰਾਂਗੇ ਪਿਆਰੇ ਬੱਚਿਓ, ਇਹ ਪੰਜ ਤੇ ਹੀ ਫੇਰ ਜਾਵੇਗਾ, ਸਤਾਰਾਂ ਪੰਜ ਪਚਾਸੀ। ਇਹ ਦੋ ਹਜ਼ਾਰ ਇੱਕ ਸੌ ਪੱਚੀ ਦੇ ਅਭਾਜ ਗੁਣਨਖੰਡ ਅਸੀਂ ਬਣਾ ਲਏ ਹਨ। ਆਪਾਂ ਲਿਖ ਲੈਂਦੇ ਹਾਂ ਪੰਜ, ਇਹਨਾਂ ਨੂੰ ਨੀਚੇ ਉਤਾਰ ਲਿਆ, ਗੁਣਾ ਪੰਜ ਗੁਣਾ ਪੰਜ, ਤਿੰਨ ਵਾਰ ਪੰਜ ਪੰਜ ਹੈ ਅਤੇ ਗੁਣਾ ਸਤਾਰਾਂ। ਇਹ ਦੋ ਹਜ਼ਾਰ ਇੱਕ ਸੌ ਪੱਚੀ ਦੇ ਅਭਾਜ ਗੁਣਨਖੰਡ ਹਨ। ਦੂਜਾ ਸਵਾਲ ਹੈ ਸਾਡਾ, ਨੱਬੇ ਤੋਂ ਸੌ ਵਿਚਕਾਰ ਆਉਣ ਵਾਲੀਆਂ ਅਭਾਜ ਸੰਖਿਆਵਾਂ ਦਾ ਯੋਗਫਲ ਕੀ ਹੋਵੇਗਾ? ਪਿਆਰੇ ਬੱਚਿਓ, ਨੱਬੇ ਤੋਂ ਸੌ ਦੇ ਵਿਚਕਾਰ, ਪਹਿਲਾਂ ਆਪਾਂ ਨੱਬੇ ਤੋਂ ਲੈ ਕੇ ਸੌ ਤੱਕ ਦੀ ਗਿਣਤੀ ਲਿਖ ਲੈਂਦੇ ਹਾਂ। ਨੱਬੇ ਤੋਂ ਲੈ ਕੇ ਸੌ ਤੱਕ ਦੀ ਗਿਣਤੀ ਦੇ ਵਿੱਚ ਆਪਾਂ ਨੇ ਦੇਖਣੀਆਂ ਹਨ ਅਭਾਜ ਸੰਖਿਆਵਾਂ, ਜਿਹੜੀਆਂ ਕਿਸੇ ਦੇ ਹੋਰ ਪਹਾੜੇ ਵਿੱਚ, ਕਿਸੇ ਵੀ ਹੋਰ ਸੰਖਿਆ ਦੇ ਪਹਾੜੇ ਵਿੱਚ ਨਾ ਆਉਂਦੀਆਂ ਹੋਣ। ਪਿਆਰੇ ਬੱਚਿਓ, ਨੱਬੇ ਨੱਬੇ ਬਹੁਤ ਸਾਰੇ ਪਹਾੜਿਆਂ ਦੇ ਵਿੱਚ ਇਹਦੇ ਬਹੁਤ ਗੁਣਨਖੰਡ ਹੋ ਜਾਣਗੇ ਪਿਆਰੇ ਬੱਚਿਓ, ਜਿਵੇਂ ਦੋ ਦੇ ਪਹਾੜੇ ਵਿੱਚ ਵੀ ਆਵੇਗੀ, ਤਿੰਨ ਦੇ ਪਹਾੜੇ ਵਿੱਚ ਵੀ ਆਵੇਗੀ, ਪੰਜ ਦੇ ਪਹਾੜੇ ਵਿੱਚ ਵੀ ਆਵੇਗੀ। ਇਹ ਅਭਾਜ ਸੰਖਿਆ ਨਹੀਂ ਹੈ। ਤਾਂ ਇਕਾਨਵੇਂ, ਹਾਂ ਪਿਆਰੇ ਬੱਚਿਓ, ਤੇਰਾਂ ਸੱਤ ਇਕਾਨਵੇਂ, ਇਹ ਤੇਰਾਂ ਦੇ ਪਹਾੜੇ 'ਚ ਆਉਂਦੀ ਹੈ, ਇਹ ਵੀ ਅਭਾਜ ਨਹੀਂ ਹੈ। ਬਾਨਵੇਂ ਵੀ ਅਭਾਜ ਨਹੀਂ ਹੈ।
ਤਰਾਨਵੇਂ ਵੀ ਅਭਾਜ ਨਹੀਂ ਹੈ, ਕਿਉਂਕਿ ਪਿਆਰੇ ਬੱਚਿਓ, ਇਕੱਤੀ ਤੀਏ ਤਰਾਨਵੇਂ। ਪਹਾੜੇ ਆਣੇ ਬੱਚੇ ਬਹੁਤ ਜ਼ਰੂਰੀ ਨੇ। ਅਗਰ ਤੁਸੀਂ ਜਵਾਹਰ ਨਵੋਦਿਆ ਦਾ ਜਿਹੜਾ ਪੇਪਰ ਹੈ, ਉਹਨੂੰ ਸੌਖੇ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਤਾਂ ਪਿਆਰੇ ਬੱਚਿਓ, ਪਹਾੜਿਆਂ ਨੂੰ ਜ਼ਰੂਰ ਯਾਦ ਕਰਿਆ ਕਰੋ। ਇੱਕ ਪਹਾੜਾ ਹੀ ਤੁਸੀਂ ਰੋਜ਼ ਯਾਦ ਕਰ ਲਿਆ ਕਰੋ, ਤਾਂ ਤੁਹਾਡੇ ਪੱਚੀ ਤੀਹ ਤੱਕ ਪਹਾੜੇ ਮਾਮੂਲੀ ਯਾਦ ਹੋ ਜਾਣਗੇ। ਇੱਕ ਪਹਾੜੇ ਨੂੰ ਬੜੀ ਚੰਗੀ ਤਰ੍ਹਾਂ ਸਮਝ ਕੇ ਯਾਦ ਕਰਿਆ ਕਰੋ, ਪਹਾੜੇ ਬਹੁਤ ਜ਼ਰੂਰੀ ਨੇ। ਚੁਰਾਨਵੇਂ ਵੀ ਪਿਆਰੇ ਬੱਚਿਓ ਭਾਜ ਸੰਖਿਆ ਹੈ, ਪਚਾਨਵੇਂ ਵੀ ਭਾਜ ਹੈ, ਛਿਆਨਵੇਂ ਵੀ ਭਾਜ। ਤਾਂ ਸਾਡੀ ਇਹਦੇ ਵਿੱਚ ਇੱਕੋ ਇੱਕ ਸੰਖਿਆ ਹੈ ਸਤਾਨਵੇਂ, ਜੋ ਅਭਾਜ ਹੈ। ਤਾਂ ਸਤਾਨਵੇਂ ਇੱਕੋ ਇੱਕ ਸੰਖਿਆ ਹੈ, ਤਾਂ ਇਸ ਦਾ ਜੋੜ ਵੀ ਜਿਹੜਾ ਹੈ, ਯੋਗਫਲ ਵੀ ਹੈ, ਉਹ ਸਤਾਨਵੇਂ ਹੀ ਹੋਵੇਗਾ। ਤਾਂ ਸਾਡਾ ਉੱਤਰ ਆਏਗਾ ਸਤਾਨਵੇਂ। ਤੀਜਾ ਸਵਾਲ ਹੈ, ਸੱਤਰ ਤੋਂ ਅੱਸੀ ਤੱਕ ਆਉਣ ਵਾਲੀਆਂ ਅਭਾਜ ਸੰਖਿਆਵਾਂ ਦੀ ਗਿਣਤੀ ਪਤਾ ਕਰੋ। ਪਿਆਰੇ ਬੱਚਿਓ, ਸੱਤਰ ਤੋਂ ਅੱਸੀ ਤੱਕ ਕੁੱਲ ਕਿੰਨੀਆਂ ਅਭਾਜ ਸੰਖਿਆਵਾਂ ਆਉਂਦੀਆਂ ਹਨ? ਅਸੀਂ ਸੱਤਰ ਤੋਂ ਲੈ ਕੇ ਅੱਸੀ ਤੱਕ ਦੀਆਂ ਸੰਖਿਆਵਾਂ ਲਿਖ ਲੈਂਦੇ ਹਾਂ, ਫਿਰ ਉਸੇ ਤਰ੍ਹਾਂ ਇਕੱਲੀ ਇਕੱਲੀ ਸੰਖਿਆ ਨੂੰ ਚੈੱਕ ਕਰ ਲੈਂਦੇ ਹਾਂ। ਸੱਤਰ ਭਾਜ ਸੰਖਿਆ ਹੈ, ਇਕਹੱਤਰ ਇਹ ਅਭਾਜ ਸੰਖਿਆ ਹੈ, ਇਹ ਕਿਸੇ ਵੀ ਹੋਰ ਪਹਾੜੇ ਵਿੱਚ ਨਹੀਂ ਆਉਂਦੀ ਹੈ। ਬਹੱਤਰ ਵੀ ਭਾਜ ਸੰਖਿਆ ਹੈ, ਤਿਹੱਤਰ ਤਿਹੱਤਰ ਸਾਡੀ ਅਭਾਜ ਸੰਖਿਆ ਹੈ, ਇਹ ਵੀ ਅਸੀਂ ਲਿਖ ਲੈਂਦੇ ਹਾਂ। ਚੁਹੱਤਰ, ਪਚੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਉਨਾਸੀ ਵੀ ਸਾਡੀ ਅਭਾਜ ਸੰਖਿਆ ਹੈ। ਤਾਂ ਪਿਆਰੇ ਬੱਚਿਓ, ਕਿੰਨੀਆਂ ਸੰਖਿਆਵਾਂ ਹੋ ਗਈਆਂ ਸੱਤਰ ਤੋਂ ਅੱਸੀ ਤੱਕ ਅਭਾਜ? ਇੱਕ, ਦੋ, ਤਿੰਨ। ਤਾਂ ਸਾਡਾ ਉੱਤਰ ਕੀ ਆਏਗਾ? ਸੰਖਿਆਵਾਂ ਦੀ ਗਿਣਤੀ ਸਾਡੀ ਸੱਤਰ ਤੋਂ ਅੱਸੀ ਦੇ ਵਿਚਕਾਰ ਤਿੰਨ ਹੈ ਜੋ ਅਭਾਜ ਹਨ। ਚੌਥਾ ਸਵਾਲ, ਦੋ ਅੰਕਾਂ ਦੀਆਂ ਪਹਿਲੀਆਂ ਪੰਜ ਅਭਾਜ ਸੰਖਿਆਵਾਂ ਦਾ ਜੋੜਫਲ ਪਤਾ ਕਰੋ। ਪਿਆਰੇ ਬੱਚਿਓ, ਦੋ ਅੰਕਾਂ ਦੀ ਸਾਡੀ ਪਹਿਲੀ ਤੋਂ ਪਹਿਲੀ ਸੰਖਿਆ ਕੀ ਹੈ? ਦਸ। ਇਹ ਭਾਜ ਹੈ ਜਾਂ ਅਭਾਜ? ਇਹ ਭਾਜ ਸੰਖਿਆ ਹੈ। ਗਿਆਰਾਂ, ਹਾਂ, ਇਹ ਅਭਾਜ ਹੈ ਪਿਆਰੇ ਬੱਚਿਓ, ਇਹਨੂੰ ਆਪਾਂ ਅਲੱਗ ਕੱਢ ਕੇ ਲਿਖ ਲੈਂਦੇ ਹਾਂ। ਬਾਰਾਂ, ਬਾਰਾਂ ਵੀ ਭਾਜ ਹੈ। ਤੇਰਾਂ, ਤੇਰਾਂ ਅਭਾਜ ਹੈ, ਇਹਨੂੰ ਅਸੀਂ ਅਲੱਗ ਕੱਢ ਕੇ ਲਿਖ ਲੈਂਦੇ ਹਾਂ। ਚੌਦਾਂ ਭਾਜ ਹੈ, ਸੱਤ ਦੂਣੀ ਚੌਦਾਂ। ਪੰਦਰਾਂ, ਤਿੰਨ ਪੰਜ ਪੰਦਰਾਂ, ਇਹ ਵੀ ਭਾਜ ਹੈ। ਸੋਲਾਂ, ਅੱਠ ਦੂਣੀ ਸੋਲਾਂ, ਇਹ ਵੀ ਭਾਜ ਹੈ। ਸਤਾਰਾਂ, ਸਤਾਰਾਂ ਸਾਡੀ ਅਭਾਜ ਸੰਖਿਆ ਹੈ। ਅਠਾਰਾਂ, ਨੌ ਦੂਣੀ ਅਠਾਰਾਂ। ਉੱਨੀ, ਉੱਨੀ ਵੀ ਸਾਡੀ ਅਭਾਜ ਸੰਖਿਆ ਹੈ। ਵੀਹ, ਵੀਹ, ਦਸ ਦੂਣਾ ਵੀਹ। ਇੱਕੀ, ਸੱਤ ਤੀਏ ਇੱਕੀ। ਬਾਈ, ਗਿਆਰਾਂ ਦੂਣੀ ਬਾਈ। ਤੇਈ, ਤੇਈ ਸਾਡੀ ਅਭਾਜ ਸੰਖਿਆ ਹੈ। ਪਿਆਰੇ ਬੱਚਿਓ, ਅਸੀਂ ਦੋ ਅੰਕਾਂ ਦੀਆਂ ਪਹਿਲੀਆਂ ਪੰਜ ਸੰਖਿਆਵਾਂ ਲਿਖਣੀਆਂ ਸੀ। ਇੱਕ, ਦੋ, ਤਿੰਨ, ਚਾਰ, ਪੰਜ ਅਸੀਂ ਲਿਖ ਲਈਆਂ ਹਨ ਤੇ ਆਪਾਂ ਇਹਨਾਂ ਦਾ ਜੋੜ ਲਗਾ ਲੈਂਦੇ ਹਾਂ। ਇੱਕ ਤੇ ਤਿੰਨ ਚਾਰ, ਚਾਰ ਤੇ ਸੱਤ ਗਿਆਰਾਂ, ਗਿਆਰਾਂ ਤੇ ਨੌ ਵੀਹ, ਵੀਹ ਤੇ ਤਿੰਨ ਤੇਈ, ਤੇਈ ਦਾ ਲਗਾਇਆ ਤੀਆ, ਦੋ ਆਏ ਹਾਸਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਤੇ ਦੋ ਅੱਠ। ਤਾਂ ਦੋ ਅੰਕਾਂ ਵਾਲੀਆਂ ਪਹਿਲੀਆਂ ਪੰਜ ਅਭਾਜ ਸੰਖਿਆਵਾਂ ਦਾ ਜੋ ਜੋੜਫਲ ਹੈ ਉਹ ਹੈ ਤਿਰਾਸੀ।
ਸੱਤਰ ਤੋਂ ਛੋਟੀ ਪਰ ਸਭ ਤੋਂ ਵੱਡੀ ਅਭਾਜ ਸੰਖਿਆ ਪਤਾ ਕਰੋ। ਪਿਆਰੇ ਬੱਚਿਓ, ਸੱਤਰ ਤੋਂ ਤਾਂ ਛੋਟੀ ਹੋਣੀ ਚਾਹੀਦੀ ਹੈ, ਬਾਕੀ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ। ਭਾਵ ਸੱਤਰ ਤੋਂ ਅਸੀਂ ਪੁੱਠੀ ਗਿਣਤੀ ਸ਼ੁਰੂ ਕਰ ਲੈਂਦੇ ਹਾਂ। ਸੱਤਰ ਤਾਂ ਭਾਜ ਸੰਖਿਆ ਹੈ, ਪੈਂਤੀ ਦੂਣੀ ਸੱਤਰ, ਸੱਤ ਦਸ ਸੱਤਰ, ਉਣਹੱਤਰ। ਪਿਆਰੇ ਬੱਚਿਓ, ਉਣਹੱਤਰ, ਵੀਹ, ਤੇਈ ਤੀਏ ਉਣਹੱਤਰ, ਇਹ ਵੀ ਸਾਡੀ ਭਾਜ ਸੰਖਿਆ ਹੈ। ਅਠਾਹਠ, ਚੌਂਤੀ ਦੂਣੀ ਅਠਾਹਠ, ਸਤਾਰਾਂ ਚੌਕੇ ਅਠਾਹਠ, ਇਹ ਵੀ ਸਾਡੀ ਭਾਜ ਸੰਖਿਆ ਹੈ। ਸਤਾਹਠ, ਸਤਾਹਠ ਸੰਖਿਆ ਕਿਸੇ ਵੀ ਪਹਾੜੇ ਵਿੱਚ ਨਹੀਂ ਆਉਂਦੀ, ਇਸ ਦੇ ਸਿਰਫ ਦੋ ਹੀ ਗੁਣਨਖੰਡ ਹਨ। ਤਾਂ ਸਾਡੀ ਜਿਹੜੀ ਸੰਖਿਆ ਹੈ ਸਭ ਤੋਂ ਵੱਡੀ ਤੇ ਸੱਤਰ ਤੋਂ ਛੋਟੀ, ਦੋ ਇਹਦੇ ਵਿੱਚ ਸਾਨੂੰ ਕੰਡੀਸ਼ਨ ਦਿੱਤੀਆਂ ਸੀ, ਤਾਂ ਦੋ ਹੀ ਕੰਡੀਸ਼ਨ ਦੇ ਵਿੱਚ ਜਿਹੜੀ ਸਾਡੀ ਸੰਖਿਆ ਇਹ ਸਤਾਹਠ ਹੈ, ਜਿਹੜੀ ਸਭ ਤੋਂ ਵੱਡੀ ਅਭਾਜ ਸੰਖਿਆ ਹੈ ਪਰ ਸੱਤਰ ਤੋਂ ਛੋਟੀ ਹੈ। ਤਾਂ ਸਾਡਾ ਉੱਤਰ ਕੀ ਆਏਗਾ? ਸਤਾਹਠ। ਛੇਵਾਂ ਸਵਾਲ ਹੈ, ਜਿਸਤ ਅਭਾਜ ਸੰਖਿਆ ਦੇ ਪਹਿਲੇ ਪੰਜ ਗੁਣਜਾਂ ਦਾ ਜੋੜ ਪਤਾ ਕਰੋ। ਜਿਸਤ ਅਭਾਜ ਸੰਖਿਆ, ਪਿਆਰੇ ਬੱਚਿਓ, ਇਸ ਤੋਂ ਪਹਿਲਾਂ ਸਾਨੂੰ ਯਾਦ ਰੱਖਣ ਯੋਗ ਗੱਲਾਂ ਜੋ ਸਾਡੀ ਕਿਤਾਬ ਦੇ ਵਿੱਚ ਦਿੱਤੀਆਂ ਹਨ, ਪੰਜਵੀਂ ਦੇ ਗਣਿਤ ਦੇ ਵਿੱਚ ਦਿੱਤੀਆਂ ਹਨ, ਉਹਨਾਂ ਨੂੰ ਆਪਾਂ ਦੇਖ ਲੈਂਦੇ ਹਾਂ। ਸੰਖਿਆ ਇੱਕ ਨਾ ਤਾਂ ਭਾਜ ਹੈ ਨਾ ਹੀ ਅਭਾਜ, ਕਿਉਂਕਿ ਸੰਖਿਆ ਇੱਕ ਦਾ ਸਿਰਫ ਇੱਕ ਹੀ ਗੁਣਨਖੰਡ ਹੁੰਦਾ ਹੈ। ਅਭਾਜ ਲਈ ਦੋ ਚਾਹੀਦੇ ਹਨ ਤੇ ਭਾਜ ਲਈ ਦੋ ਤੋਂ ਵੱਧ ਚਾਹੀਦੇ ਹਨ, ਪਰ ਸੰਖਿਆ ਇੱਕ ਦਾ ਇੱਕ ਹੀ ਗੁਣਨਖੰਡ ਹੁੰਦਾ ਹੈ। ਇਸ ਲਈ ਇੱਕ ਸੰਖਿਆ ਹੈ ਜਿਹੜੀ ਨਾ ਉਹ ਭਾਜ ਹੈ ਨਾ ਹੀ ਅਭਾਜ ਹੈ। ਸਿਰਫ ਦੋ ਹੀ ਜਿਸ ਅਜਿਹੀ ਜਿਸਤ ਸੰਖਿਆ ਹੈ ਜੋ ਅਭਾਜ ਹੈ। ਸਿਰਫ ਦੋ, ਦੋ ਇੱਕ ਜਿਸਤ ਸੰਖਿਆ ਹੈ, ਇੱਕੋ ਇੱਕ ਜਿਸਤ ਸੰਖਿਆ ਦੋ ਹੈ ਜੋ ਅਭਾਜ ਹੈ। ਹੋਰ ਕੋਈ ਵੀ ਸੰਖਿਆ ਜਿਸਤ ਹੈ ਉਹ ਅਭਾਜ ਨਹੀਂ ਹੈ। ਸਭ ਤੋਂ ਛੋਟੀ ਅਭਾਜ ਸੰਖਿਆ ਦੋ ਹੈ। ਦੋ ਜੋ ਅਭਾਜ ਸੰਖਿਆ ਹੈ, ਇਹ ਸਭ ਤੋਂ ਛੋਟੀ ਸੰਖਿਆ ਵੀ ਦੋ ਹੈ। ਸਭ ਤੋਂ ਛੋਟੀ ਭਾਜ ਸੰਖਿਆ ਚਾਰ ਹੈ। ਪਿਆਰੇ ਬੱਚਿਓ, ਆਪਾਂ ਨੂੰ ਚਾਹੀਦੀ ਸੀ ਜਿਸਤ ਅਭਾਜ ਸੰਖਿਆ। ਇਹਦੇ ਵਿੱਚੋਂ ਸਾਡੇ ਇਹ ਪੁਆਇੰਟ ਬਹੁਤ ਕੰਮ ਦਾ ਹੈ। ਸਿਰਫ ਦੋ ਹੀ ਅਜਿਹੀ ਜਿਸਤ ਸੰਖਿਆ ਹੈ ਜੋ ਅਭਾਜ ਹੈ। ਭਾਵ ਅਸੀਂ ਦੋ ਦੇ ਗੁਣਜਾਂ ਦਾ ਜੋੜ ਲਾਣਾ ਹੈ। ਅਸੀਂ ਦੋ ਦੇ ਗੁਣਜਾਂ ਨੂੰ ਲਿਖ ਲੈਂਦੇ ਹਾਂ। ਸੰਖਿਆ ਆਪ ਚਾਰ, ਛੇ, ਅੱਠ ਤੇ ਦਸ, ਇਹ ਅਸੀਂ ਇਸ ਦੇ ਪਹਿਲੇ ਪੰਜ ਗੁਣਜ ਲਿਖ ਲਏ ਹਨ ਤੇ ਹੁਣ ਇਹਨਾਂ ਦਾ ਜੋੜ ਪਤਾ ਕਰਨਾ ਹੈ। ਜੋੜ ਪਿਆਰੇ ਬੱਚੋ, ਚਾਹੇ ਤਾਂ ਇਹਨਾਂ ਦਾ ਜੋੜ ਲਾ ਲਓ ਤੁਸੀਂ, ਤਾਂ ਵੀ ਜੋੜ ਆ ਜਾਵੇਗਾ, ਨਹੀਂ ਛੇ ਲਓ, ਵਿਚਾਲੜੀ ਸੰਖਿਆ ਜਿਹੜੀ ਪੰਜਾਂ ਤੋਂ ਬਿਲਕੁਲ ਵਿਚਕਾਰਲੀ ਸੰਖਿਆ ਛੇ ਹੈ ਉਹ ਲਓ। ਇਹਦੀ ਗੁਣਾ ਅਸੀਂ ਕਰਾਂਗੇ ਪੰਜ ਨਾਲ। ਪੰਜ ਪਿਆਰੇ ਬੱਚੋ, ਪੰਜ ਸੰਖਿਆਵਾਂ ਹਨ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਸੰਖਿਆਵਾਂ ਹਨ। ਛੇ ਸਾਡੀ ਵਿਚਕਾਰਲੀ ਸੰਖਿਆ ਹੈ, ਇਹਦੀ ਪੰਜ ਦੇ ਨਾਲ ਗੁਣਾ ਕਰਾਂਗੇ, ਛੇ ਪੰਜ ਤੀਹ। ਇਹਨਾਂ ਦੋ ਦੇ ਪਹਿਲੇ ਪੰਜ ਗੁਣਜਾਂ ਦਾ ਜਿਹੜਾ ਜੋੜ ਹੈ ਉਹ ਤੀਹ ਹੋਵੇਗਾ।
ਸੱਤਵਾਂ ਸਵਾਲ ਹੈ ਪਿਆਰੇ ਬੱਚਿਓ, ਪਹਿਲੀਆਂ ਪੰਜ ਪ੍ਰਕਿਰਤਿਕ ਸੰਖਿਆਵਾਂ ਵਿੱਚ ਕੁੱਲ ਕਿੰਨੀਆਂ ਭਾਜ ਅਤੇ ਅਭਾਜ ਸੰਖਿਆਵਾਂ ਆਉਂਦੀਆਂ ਹਨ? ਪਿਆਰੇ ਬੱਚਿਓ, ਇਸ ਦੇ ਲਈ ਵੀ ਸਾਨੂੰ ਇਹ ਬਹੁਤ ਜ਼ਰੂਰੀ ਹੈ, ਇਸ ਨੂੰ ਆਪਾਂ ਪਹਿਲਾਂ ਵੀ ਸਮਝਿਆ ਸੀ, ਸੰਖਿਆ ਇੱਕ ਨਾ ਤਾਂ ਭਾਜ ਹੈ ਨਾ ਹੀ ਅਭਾਜ। ਭਾਵ ਪੰਜਾਹ ਸੰਖਿਆਵਾਂ ਤਾਂ ਆਉਣਗੀਆਂ, ਕਿਉਂਕਿ ਇੱਕ ਵੀ ਸਾਡੀ ਪ੍ਰਕਿਰਤਿਕ ਸੰਖਿਆ ਹੈ, ਪਰ ਇੱਕ ਦੀ ਗਿਣਤੀ ਇਹਦੇ ਵਿੱਚ ਨਹੀਂ ਆਏਗੀ, ਕਿਉਂਕਿ ਸੰਖਿਆ ਇੱਕ ਨਾ ਤਾਂ ਭਾਜ ਹੈ ਨਾ ਹੀ ਅਭਾਜ। ਤੇ ਅਸੀਂ ਪਤਾ ਕੀ ਕਰਨਾ ਹੈ? ਭਾਜ ਤੇ ਅਭਾਜ ਸੰਖਿਆਵਾਂ ਦਾ, ਜਿਹੜੀਆਂ ਦੋਵੇਂ ਸੰਖਿਆਵਾਂ ਹੋਣ ਪੰਜਾਹ ਤੱਕ, ਠੀਕ ਹੈ। ਤਾਂ ਅਸੀਂ ਪੰਜਾਹ ਦੇ ਵਿੱਚੋਂ ਇੱਕ ਘਟਾ ਦਿੰਦੇ ਹਾਂ, ਇੱਕ ਘਟਾ ਕੇ ਸਾਡਾ ਆ ਜਾਵੇਗਾ ਉਣੰਜਾ। ਪਹਿਲੀਆਂ ਪੰਜਾਹ ਪ੍ਰਕਿਰਤਿਕ ਸੰਖਿਆਵਾਂ ਦੇ ਵਿੱਚ ਜੋ ਭਾਜ ਅਤੇ ਅਭਾਜ ਸੰਖਿਆਵਾਂ ਦੀ ਗਿਣਤੀ ਹੈ, ਉਹ ਹੈ ਉਣੰਜਾ। ਉਣੰਜਾ ਸੰਖਿਆਵਾਂ ਭਾਜ ਅਤੇ ਅਭਾਜ ਦੋਵੇਂ ਹਨ। ਇੱਕ ਨਾ ਹੀ ਭਾਜ ਹੈ ਨਾ ਹੀ ਅਭਾਜ, ਇਸ ਲਈ ਅਸੀਂ ਇੱਕ ਨੂੰ ਇਹਦੇ ਵਿੱਚੋਂ ਘਟਾ ਦਿੱਤਾ ਹੈ। ਉਮੀਦ ਕਰਦਾ ਹਾਂ ਬੇਟਾ, ਤੁਸੀਂ ਅੱਜ ਦੀ ਵੀਡੀਓ ਤੋਂ ਵੀ ਭਰਪੂਰ ਲਾਭ ਉਠਾਓਗੇ ਤੇ ਇਹਨਾਂ ਸਵਾਲਾਂ ਦੇ ਹੋਰ ਵੀ ਬਹੁਤ ਸਾਰੇ ਸੌਖੇ ਤਰੀਕੇ ਹੋ ਸਕਦੇ ਹਨ, ਉਹ ਤੁਸੀਂ ਆਪਣੇ ਅਧਿਆਪਕਾਂ ਜਾਂ ਆਪਣੇ ਵੱਡਿਆਂ ਤੋਂ ਵੀ ਸਮਝ ਸਕਦੇ ਹੋ। ਤੇ ਜਿਨ੍ਹਾਂ ਮੇਰੇ ਦੋਸਤਾਂ ਨੇ ਹਜੇ ਤੱਕ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਉਹ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਵੀ ਜ਼ਰੂਰ ਦਬਾਉਣ, ਤਾਂ ਜੋ ਮੇਰੇ ਵੱਲੋਂ ਭੇਜੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਬਹੁਤ ਬਹੁਤ ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਦੇ ਨਾਲ।